ਹਾਂਜੀ ਪ੍ਰਧਾਨ ਜੀ, ਜਿਹੜਾ ਕੱਲ ਨੂੰ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਆ, ਅੱਜ ਤੁਸੀਂ ਮੋਗੇ ਪਹੁੰਚੇ ਆ, ਕੀ ਕੀ ਜਾਇਜ਼ਾ ਲਿਆ, ਕੀ ਕੀ ਤਿਆਰੀਆਂ ਕਿੱਦਾਂ ਦੀਆਂ ਜੀ?
ਕੱਲ੍ਹ ਨੂੰ ਸੰਯੁਕਤ ਮੋਰਚੇ ਵੱਲੋਂ ਇੱਕ ਵੱਡੀ ਮਹਾਂ ਪੰਚਾਇਤ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਹੋ ਰਹੀ ਹੈ। ਅੱਜ ਅਸੀਂ ਜਾਇਜ਼ਾ ਲੈਣ ਆਏ ਹਾਂ ਕਿ ਕਿੱਥੇ ਜੇ ਸਟੇਜ ਠੀਕ ਰਹੂਗੀ, ਕਿੱਥੇ ਕਿੱਥੇ ਜਿਹੜਾ ਸਾਊਂਡ ਹੈ ਸੈੱਟ ਕਰੀਏ, ਕਿੱਥੇ ਅਸੀਂ ਵਹੀਕਲ ਲਾਈਏ। ਇਸ ਕਰਕੇ ਉਹ ਸਾਰਾ ਜਾਇਜ਼ਾ ਲੈ ਕੇ ਤਾਂ ਸਾਰੇ ਜਿਹੜੇ ਹੈਗੀਆਂ ਆਪੋ ਆਪਣੀਆਂ ਜਥੇਬੰਦੀਆਂ ਨੂੰ ਲੋਕੇਸ਼ਨ ਪਾਵਾਂਗੇ ਕਿ ਦੋ ਐਂਟਰੀਆਂ, ਇੱਕ ਗਊਸ਼ਾਲਾ ਵਾਲਾ ਜਿਹੜਾ ਹੈਗਾ ਗੇਟ ਮੰਡੀ ਦਾ, ਉੱਥੇ ਐਂਟਰੀ ਹੋਊਗੀ। ਲੁਧਿਆਣਾ, ਮਲੇਰਕੋਟਲਾ, ਬਰਨਾਲਾ, ਪਟਿਆਲਾ, ਮਾਨਸਾ, ਇਹ ਸਾਰੇ ਦੇ ਸਾਰਾ ਸੰਗਰੂਰ ਜਿਹੜਾ ਗਊਸ਼ਾਲਾ ਵਾਲਾ ਗੇਟ ਹੈ, ਉੱਥੋਂ ਦੀ ਐਂਟਰੀ ਕਰਨਗੇ। ਜਿਹੜਾ ਦੂਸਰਾ ਫਿਰੋਜ਼ਪੁਰ, ਦੂਜਾ ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਗੁਰਦਾਸਪੁਰ, ਅੰਮ੍ਰਿਤਸਰ ਵਗੈਰਾ, ਉਹ ਸਾਰੇ ਦੇ ਸਾਰੇ ਜਿਹੜਾ ਡੀਸੀ ਆਫਿਸ ਵਾਲਾ ਗੇਟ ਹੈ, ਉੱਥੋਂ ਦੀ ਐਂਟਰੀ ਕਰਨਗੇ। ਸਾਰੇ ਦੇ ਸਾਰੇ ਅੰਦਰ ਮੰਡੀ ਦੇ ਅੰਦਰ ਹੀ ਵਹੀਕਲ ਲੈ ਕੇ ਆਉਣ। ਬੜੀ ਖੁੱਲੀ ਮੰਡੀ ਹੈ, ਬੜੀ ਜਗ੍ਹਾ ਹੈਗੀ, ਵਹੀਕਲਾਂ ਵਾਸਤੇ ਪ੍ਰਬੰਧ ਕੀਤਾ ਹੋਇਆ, ਵੱਖਰੇ ਕਰਨਗੇ। ਲੰਗਰਾਂ ਦਾ ਪ੍ਰਬੰਧ ਦੋ ਥਾਈਂ ਵੱਖਰਾ ਹੋਊਗਾ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਸਾਰੇ ਨੋਟ ਕਰਨ, ਜਿਨ੍ਹਾਂ ਨੇ ਕੱਲ੍ਹ ਨੂੰ ਦਾਣਾ ਮੰਡੀ ਦੇ ਵਿੱਚ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣਾ, ਉਹ ਇੱਧਰ ਉੱਧਰ ਨਾ ਜਾਣ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਦੋ ਗੇਟ ਆ ਮੰਡੀ ਦੇ। ਪਹਿਲਾ ਗੇਟ ਗਊਸ਼ਾਲਾ ਵਾਲਾ ਵੱਜਦਾ ਹੈ, ਉੱਥੇ ਪੁਲਿਸ ਮੁਲਾਜ਼ਮ ਖੜੇ ਹੋਣਗੇ। ਪੁਲਿਸ ਮੁਲਾਜ਼ਮ ਤੁਹਾਨੂੰ ਰਾਹ ਦੱਸਣਗੇ ਕਿ ਇਸ ਰਸਤੇ ਤੁਸੀਂ ਜਾਣਾ। ਜਿੱਥੋਂ ਦੀ ਪੁਲਿਸ ਮੁਲਾਜ਼ਮ ਕਹਿਣਗੇ ਉਸੇ ਰਸਤੇ ਆਉਣਾ ਹੈ। ਗਊਸ਼ਾਲਾ ਵਾਲਾ ਗੇਟ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਬਰਨਾਲਾ, ਮਾਨਸਾ, ਮੋਹਾਲੀ, ਇਹ ਸਾਰੇ ਦੇ ਸਾਰੇ ਇਸ ਗੇਟ ਥਾਣੀ ਐਂਟਰੀ ਕਰਨਗੇ। ਦੂਸਰਾ ਗੇਟ ਹੈਗਾ ਜਿਹੜਾ ਡੀਸੀ ਆਫਿਸ ਵਾਲਾ, ਉੱਥੇ ਵੀ ਪੁਲਿਸ ਮੁਲਾਜ਼ਮ ਖੜੇ ਹੋਣਗੇ, ਨਾਲ ਆਪਣੇ ਵੀ ਵਲੰਟੀਅਰ ਹੋਣਗੇ। ਤੇ ਉਹ ਜਿਹੜਾ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਗੁਰਦਾਸਪੁਰ ਵਗੈਰਾ, ਅੰਮ੍ਰਿਤਸਰ ਵਗੈਰਾ ਹੈਗੇ ਨੇ, ਉਹ ਸਾਰਾ ਜਿਹੜਾ ਡੀਸੀ ਆਫਿਸ ਵਾਲਾ ਗੇਟ ਹੈ, ਉੱਥੋਂ ਦੀ ਐਂਟਰੀ ਕਰਨ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਦੇ ਸਾਰੇ ਮੰਡੀ ਦੇ ਅੰਦਰ ਆ ਕੇ ਦਾਖਲ ਹੋਣ, ਸਮੇਂ ਸਿਰ ਆਉਣ, ਠੀਕ 11:30 ਵਜੇ ਨੂੰ ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਖੇਚਲ ਕਰਨ। ਵਾਹਿਗੁਰੂ ਜੀ ਕਾ ਖਾਲਸਾ।